ਇੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ। ਕੋਈ ਮਹਾਰਾਜ ਦੇ ਕੋਲੇ ਕੋਈ ਇੱਛਾ ਲੈ ਕੇ ਆਉਂਦਾ ਹੈ, ਕੋਈ ਕੋਈ ਇੱਛਾ ਲੈ ਕੇ ਆਉਂਦਾ ਹੈ, ਕੋਈ ਇੱਛਾ ਤੋਂ ਤਾਂ ਬਗੈਰ ਹੈ ਹੀ ਨਹੀਂ। ਦੋ ਤਰ੍ਹਾਂ ਦੇ ਹੈ, ਇੱਕ ਰਸਤੇ ਹੈ, ਇੱਕ ਪਰਮਾਰਥ ਹੈ, ਇੱਕ ਸਵਾਰਥ ਹੈ। ਜਿਹੜਾ ਪਰਮਾਰਥ ਵਾਲਾ ਰਸਤਾ ਹੈ ਉਹ ਤਾਂ ਸੰਸਾਰ ਦੇ ਜਗਤ ਵਿੱਚ ਹੈਗੇ ਆ ਲੋਕ ਵਿਰਲੇ, ਜਗ ਮਾਹਿ ਉਤਮ ਕਾਢੀਐ ਵਿਰਲੇ ਕੇਈ ਕੇ, ਜਿਵੇਂ ਆਮ ਕਹਾਵਤ ਆ, ਧਰਤੀ ਤੰਗ ਨਹੀਂ ਸਾਧ ਨੰਗ ਨਹੀਂ। ਉਹ ਤਾਂ ਵਿਰਲੇ ਲੋਕ ਹੋਇਆ ਕਰਦੇ ਐ ਜਿਨ੍ਹਾਂ ਨੇ ਪਰਮਾਰਥ ਦਾ ਰਸਤਾ ਦੇਖਣਾ ਜਾਂ ਆਪਣਾ ਜਨਮ ਸਵਾਰਨਾ, ਚਾਹੋ ਜਿਨ੍ਹਾਂ ਨੂੰ ਇਹ ਹੈ ਵੀ ਆਪਾਂ ਵਾਹਿਗੁਰੂ ਪਰਮੇਸ਼ਰ ਦਾ ਜਪ ਤਪ ਕਰਨਾ, ਗੁਰੂ ਦੇ ਚਰਨਾਂ ਦੇ ਵਿੱਚ ਆਉਣਾ, ਕੇਵਲ ਤੇ ਕੇਵਲ ਇੱਕ ਹੀ ਮੰਗ ਹੋਇਆ ਕਰਦੀ ਹੈ। ਇੱਕ ਸਵਾਰਥ, ਜਦੋਂ ਦਾ ਸੋਨੂੰ ਸਵਾਰਥ ਹੈ, ਸੋਨੂੰ ਕਿਸੇ ਤੱਕ ਗਾਉਂ ਹੈ, ਫਿਰ ਤਾਂ ਤੁਸੀਂ ਉਹਦੇ ਮਗਰ ਮੂਹਰੇ, ਤੇ ਜਦੋਂ ਗਾਉਂ ਨਹੀਂ ਫੇਰ ਨਹੀਂ, ਫਿਰ ਤੇਰੇ ਤੱਕ ਸਾਨੂੰ ਕੋਈ ਕੰਮ ਨਹੀਂ। ਇਸੇ ਤਰ੍ਹਾਂ ਮਹਾਰਾਜ ਦੇ ਚਰਨਾਂ 'ਚ ਆਪਾਂ ਕਹਿੰਦੇ, ਮਹਾਰਾਜ ਜੀ ਜੋ ਅਸੀਂ ਕਹਿੰਦੇ ਆ ਤੂੰ ਉਹ ਕਰ, ਜੋ ਤੂੰ ਸਾਨੂੰ ਕਹਿਣਾ ਅਸੀਂ ਉਹ ਨਹੀਂ ਕਰਨਾ। ਜਿਹੜੀ ਗੱਲ ਤੂੰ ਸਾਨੂੰ ਕਹੇ ਅਸੀਂ ਉਹ ਨਹੀਂ ਕਰਨੀ, ਜੋ ਅਸੀਂ ਕਹਿੰਦੇ ਆ ਤੂੰ ਉਹ ਕਰ। ਉਹ ਵੀ ਲੋਕ ਹੈਗੇ ਆ। ਇਸੇ ਤਰ੍ਹਾਂ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਵੀ ਰੱਬ ਦੇ ਚਰਨਾਂ ਦੇ ਵਿੱਚ ਕੀਤੀ ਹੋਈ ਸੇਵਾ ਕਦੇ ਬੇਅਰਥ ਨਹੀਂ ਜਾਂਦੀ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਈ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਈ। ਧਰਤੀ ਦੇ ਵਿੱਚ ਬੀਜ ਬੀਜਦੇ ਆ, ਉਹਨਾਂ ਨੂੰ ਉੱਗਰ ਉੱਗਰਨ ਵਾਸਤੇ ਕੁਝ ਦਿਨ ਲੱਗਦੇ ਆ, ਫਿਰ ਆਪਾਂ ਉਹਨੂੰ ਪਾਲਦੇ ਆ। ਇਸੇ ਤਰ੍ਹਾਂ ਇਹ ਸਰੀਰ ਰੂਪੀ ਇੱਕ ਜ਼ਮੀਨ ਰੂਪੀ ਇੱਕ ਹੀ ਸਰੀਰ ਹੈ, ਜਿਹਦੇ ਬਾਰੇ ਗੁਰਬਾਣੀ ਦੀ ਪੰਕਤੀ ਹੈ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਹਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ, ਬਾਦਸ਼ਾਹ ਸਾ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ, ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।